ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਜੋ ਗੱਲ ਪਹਿਲਾਂ ਸੋਚੀ ਸੀ, ਉਹ ਅੱਜ ਆਪਾਂ ਪੂਰੀ ਕਰਨ ਜਾ ਰਹੇ ਹਾਂ। ਆਪਾਂ ਅੱਜ ਜਾ ਰਹੇ ਹਾਂ ਜੀ ਮੰਮੀ ਡੈਡੀ ਤੇ ਬੱਚਿਆਂ ਨੂੰ ਲੈ ਕੇ ਫਿਲਮ ਦੇਖਣ। ਲਓ ਜੀ, ਅਸੀਂ ਹੋ ਗਏ ਤਿਆਰ ਤੇ ਬਹਿ ਕਾਰ ਦੇ ਵਿੱਚ ਤੇ ਅਸੀਂ ਚੱਕਿਆ ਲਾਸਟ ਤੇ ਜਸ਼ਨ ਨੂੰ, ਜਿਸ ਨੂੰ ਚੱਕਦੇ ਅਸੀਂ ਪਹੁੰਚ ਗਏ ਮਾਲ ਵਾਲੀ ਐਂਟਰੀ ਦੇ ਉੱਤੇ। ਤੇ ਹੁਣ ਕਰਦੇ ਕਰਦੇ ਇੱਕ ਇੱਕ ਕਰਦੇ ਹੋਏ ਅਸੀਂ ਮਾਲ ਦੀ ਐਂਟਰੀ ਵਿੱਚ ਜਾਂਦੇ ਹੋਏ, ਲਓ ਜੀ, ਸਾਡੀ ਐਂਟਰੀ ਹੋ ਗਈ ਮਾਲ ਦੇ ਵਿੱਚ ਤੇ ਅਸੀਂ ਜਾ ਕੇ ਵੇਟ ਕੀਤੀ ਲਿਫਟ ਦੀ। ਤੇ ਲਿਫਟ ਆਉਂਦੇ ਹੀ ਅਸੀਂ ਲਿਫਟ ਦੇ ਉੱਤੇ ਹੋ ਗਏ ਸਵਾਰ ਤੇ ਜਾਣਾ ਸੀ ਅਸੀਂ ਚਾਰ ਨੰਬਰ ਦੇ ਉੱਤੇ, ਬਿਲਕੁਲ ਐਂਡ ਤੇ। ਤੇ ਲਓ ਜੀ, ਪਹੁੰਚ ਗਏ ਅਸੀਂ ਚਾਰ ਨੰਬਰ ਤੇ। ਬੜੀ ਭੀੜ ਸੀ ਅੱਜ, ਬਹੁਤ ਹੀ ਜਾਣੇ, ਬਹੁਤ ਹੀ ਰਸ਼ ਜਿਹੜੇ ਕਿ Movie ਦੇਖਣ ਆਏ ਹੋਏ ਸੀ।
ਅਸੀਂ ਹੋ ਗਏ ਜੀ ਆਪਦੀ ਓਡੀ ਵਾਲੇ ਪਾਸੇ, ਜਿੱਥੇ ਆਪਣੀ ਲੱਗਣੀ ਸੀ ਫਿਲਮ, ਤੇ ਅਸੀਂ ਪਹੁੰਚ ਗਏ ਸਿਨੇਮਾ ਦੇ ਵਿੱਚ। ਅਸੀਂ ਸੀਟਾਂ ਲਈਆਂ ਮੱਲ ਤੇ ਲਓ ਜੀ, ਫਿਲਮ ਹੋ ਗਈ ਸਟਾਰਟ। ਸਟਾਰਟ ਫਿਲਮ ਹੁੰਦਿਆਂ ਹੀ ਸਾਰਿਆਂ ਕੰਨਾਂ 'ਚ ਦੇਤੀਆਂ ਉਂਗਲਾਂ।
Movie ਦੇਖ ਕੇ ਅਸੀਂ ਆ ਗਏ ਲਿਫਟ ਦੇ ਕੋਲ ਤੇ ਲਿਫਟ ਰਾਹੀਂ ਆ ਗਏ ਥੱਲੇ। Bibi Rajani Movie ਸਾਨੂੰ ਬਹੁਤ ਵਧੀਆ ਲੱਗੀ। ਮਾਂ-ਬਾਪ ਨੂੰ Movie ਦਿਖਾ ਕੇ ਜਿਹੜੀ ਦਿਲ ਨੂੰ ਖੁਸ਼ੀ ਮਿਲੀ ਹੈ, ਬਹੁਤ ਵਧੀਆ ਸੀ। ਤੁਹਾਡੇ 'ਚ ਮਾਂ-ਬਾਪ ਨਾਲ ਕਿਹਨੇ Movie ਦੇਖੀ ਹੈ, ਜ਼ਰੂਰ ਦੱਸਿਓ। Thank you.